ਨਹੀਂ ਨਹੀਂ, ਜਦੋਂ ਵੋਟਾਂ ਲੈਣੀਆਂ ਹੋਣ ਉਦੋਂ ਇਹ ਅੱਧਾ ਆਉਂਦੇ ਨੇ ਪਿਆਰ ਨਾਲ, ਪਿੰਡ ਵੋਟਾਂ ਦਿਓ ਜੀ, ਹੱਥ ਜੋੜਦੇ ਆ।
ਸਾਰਾ ਮਾਮਲਾ ਕੀ ਹੈ?
ਇਹਨਾਂ ਦਾ ਜੀ ਮਰਿਆ ਜੀ, ਇਹਨਾਂ ਦਾ ਜੀ ਮਰਿਆ ਆ, ਉਹਨਾਂ ਦੇ ਉੱਪਰ ਇਹਨਾਂ ਨੇ ਪਰਚਾ ਕਰ ਦਿੱਤਾ ਆ।
ਜੀ।
ਇਹਨਾਂ ਨੇ ਰੰਜਿਸ਼ ਦੇ ਵਿੱਚ ਉਹ ਬੰਦੇ ਨੇ ਸਾਡਾ ਨਾਂ 120 ਵਿੱਚ ਪਾਤਾ ਪੁਲਿਸ ਨਾਲ ਮਿਲੀ ਭੁਗਤ ਦੇ ਨਾਲ, ਤਾਂ ਕਰਕੇ ਅੱਜ ਵੀ ਜਥੇਬੰਦੀਆਂ ਸਾਰੀਆਂ ਇੱਥੇ ਆਈਆਂ ਹੋਈਆਂ।
ਮਹਿਤਪੁਰ ਵੀ ਤੁਸੀਂ ਦੇਖਿਆ, ਉੱਥੇ ਜੋ ਬੱਚਿਆਂ ਨੂੰ ਜਿਹੜਿਆਂ ਨੂੰ ਉਹਨਾਂ ਨੂੰ ਨੰਗੇ ਕਰਕੇ ਡਾਂਸ ਕਰਵਾਇਆ ਗਿਆ। ਇਹੋ ਜਿਹਾ ਪੁਲਿਸ ਦਾ ਪ੍ਰਸ਼ਾਸਨ ਦਾ ਜਿਹੜਾ ਰਵੱਈਆ ਆ, ਮੈਂ ਸਮਝਦਾ ਆ ਇਹ ਤੋਂ ਮਾੜਾ ਰਵੱਈਆ ਹੋਰ ਕਿਤੇ ਵੀ ਨਹੀਂ ਹੋ ਸਕਦਾ।
ਲੇਡੀਜ਼ ਦੇ ਘਰ ਆ ਕੇ ਹਮਲਾ ਕੀਤਾ, ਉਹਦੀ ਘਰ ਵਾਲੀ ਦੇ ਉਹਦੇ ਬਿਆਨ ਹੀ ਨਹੀਂ ਲਏ। ਉਹ ਵਿਚਾਰੀ ਰੋਂਦੀ ਰਹੀ ਵੀ ਮੇਰੇ ਬਿਆਨ ਤੇ ਲਓ ਵੀ ਸਾਡੇ ਤੇ ਆਹ ਕੰਪਲੇਂਟ ਆ ਸਾਡੀ, ਉਹਦੇ ਬਿਆਨ ਹੀ ਨਹੀਂ ਲਏ ਇਹਨਾਂ ਨੇ।
ਮਾਮਲਾ ਇਹ ਹੈ ਜੀ, ਸਾਡਾ ਭਤੀਜਾ ਸੀਗਾ ਨੌਜਵਾਨ, ਉਹਨੂੰ ਘਰੋਂ ਖਾਣਾ ਖਾਣ ਲਈ ਲੈ ਗਏ ਤਾਂ ਬਾਅਦ ਚ ਉਹਨੂੰ ਮਾਰ ਕੇ 12 ਵਜੇ ਰਾਤ ਨੂੰ ਸੁੱਟ ਦਿੱਤਾ।
ਜੀ ਜੀ ਜੀ। ਲਗਾਤਾਰ ਜਿਹੜੀ ਪੰਜਾਬ ਪੁਲਿਸ ਆ ਵਿਵਾਦਾਂ ਵਿੱਚ ਰਹਿੰਦੀ ਆ, ਉਸੇ ਨੂੰ ਲੈ ਕੇ ਤੁਸੀਂ ਦੇਖ ਸਕਦੇ ਹੋ ਨਿਹੰਗ ਸਿੰਘ ਫੌਜਾਂ ਵੱਲੋਂ ਇੱਕ ਆਪਣਾ ਪੂਰਾ ਕਾਫਲਾ ਲੈ ਕੇ ਜਿਹੜਾ ਜਲੰਧਰ ਦਿਹਾਤੀ ਐਸਐਸਪੀ ਦਫ਼ਤਰ ਦੇ ਬਾਹਰ ਜਿਹੜਾ ਵਾ ਇੱਕ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪੂਰੇ ਨਿਹੰਗ ਜਥੇਬੰਦੀਆਂ ਵੱਲੋਂ ਇੱਥੇ ਇੱਕ ਪੂਰਾ ਇਕੱਠ ਕੀਤਾ ਗਿਆ ਵਾ, ਪੂਰੇ ਧਰਨਾ ਜਿਹੜਾ ਲਗਾ ਦਿੱਤਾ ਗਿਆ ਵਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਪੂਰਾ ਜਿਹੜਾ ਇਕੱਠ ਜਿਹੜਾ ਵਾ ਨਿਹੰਗ ਸਿੰਘ ਫੌਜਾਂ ਜਿਹੜੀਆਂ ਇੱਥੇ ਪਹੁੰਚ ਚੁੱਕੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪੂਰਾ, ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਅਸੀਂ ਮਾਮਲਾ ਜਿਹੜਾ ਹੈ ਕੀ ਆ ਉਹ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀਆਂ ਸਾਰੀਆਂ ਫੌਜਾਂ ਇੱਥੇ ਪਹੁੰਚ ਚੁੱਕੀਆਂ। ਨਿਹੰਗ ਸਿੰਘ ਫੌਜਾਂ ਐਸਐਸਪੀ ਦਿਹਾਤੀ ਆਫਿਸ ਜਿਹੜਾ ਵਾ ਇੱਥੇ ਪਹੁੰਚ ਗਈਆਂ ਵਾ। ਗੱਲ ਕਰਾਂਗੇ ਅਸੀਂ ਕੀ ਮਾਮਲਾ ਕੀ ਆ ਸਾਰਾ, ਤੇ ਕੀ ਮਾਮਲਾ ਬਾਬਾ ਜੀ, ਮਾਮਲਾ ਕੀ ਹੈ ਸਾਰਾ, ਮਾਮਲਾ ਕੀ ਹੈ?
ਨਹੀਂ ਨਹੀਂ, ਜਦੋਂ ਵੋਟਾਂ ਲੈਣੀਆਂ ਹੋਣ ਉਦੋਂ ਇਹ ਅੱਧਾ ਆਉਂਦੇ ਨੇ ਪਿਆਰ ਨਾਲ, ਪਿੰਡ ਵੋਟਾਂ ਦਿਓ ਜੀ, ਹੱਥ ਜੋੜਦੇ ਆ। ਇਹਨਾਂ ਦਾ ਜੀ ਮਰਿਆ ਜੀ, ਇਹਨਾਂ ਦਾ ਜੀ ਮਰਿਆ ਆ, ਉਹਨਾਂ ਦੇ ਉੱਪਰ ਇਹਨਾਂ ਨੇ ਪਰਚਾ ਕਰ ਦਿੱਤਾ ਆ, ਉਹਨਾਂ ਉੱਪਰ ਪਰਚਾ ਕਰ ਦਿੱਤਾ ਆ।
ਜੀ। ਭਾਜੀ ਬਾਹਰ ਬੈਠ ਲਓ, ਬਾਬਾ ਜੀ ਇੰਟਰਵਿਊ ਕਰ ਰਹੇ ਬਾਬਾ ਹਰੀ।
ਉਹ ਕੋਈ ਨਹੀਂ ਬਾਬਾ ਜੀ, ਇੱਥੇ ਕੀ ਆ, ਧਰਤੀ ਆ।
ਇੱਥੇ ਮੋਰਚਾ ਲਾ।
ਆਓ ਬਾਹਰ ਆਓ ਜਰਾ।
ਤੇ ਤੁਸੀਂ ਲਗਾਤਾਰ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਵਾ ਘਰਦਿਆਂ ਵੱਲੋਂ ਜਿਹੜਾ ਇੱਕ ਪ੍ਰਦਰਸ਼ਨ ਕੀਤਾ ਜਾ ਰਿਹਾ। ਨਿਹੰਗ ਸਿੰਘ ਫੌਜਾਂ ਜਿਹੜੀਆਂ ਇੱਥੇ ਪਹੁੰਚ ਚੁੱਕੀਆਂ ਵਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਸਾਰੀਆਂ ਫੌਜਾਂ ਇੱਥੇ ਪਹੁੰਚ ਚੁੱਕੀਆਂ ਵਾ। ਹੁਣ ਬਾਬਾ ਜੀ ਨਾਲ ਗੱਲਬਾਤ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਬਾ ਜੀ, ਕੀ ਮਾਮਲਾ ਬਾਬਾ ਜੀ, ਕੀ ਮਾਮਲਾ ਹੋ ਗਿਆ ਨਿਹੰਗ ਸਿੰਘਾਂ ਨੂੰ ਇੱਥੇ ਆਉਣਾ ਪਿਆ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਦਾ ਜਥੇਦਾਰ ਬਾਬਾ ਹਰੀ ਸਿੰਘ ਦਸ਼ਮੇਸ਼ ਤਨਲਾਲ ਦੁਆਬਾ ਛਾਉਣੀ ਨਿਹੰਗ ਸਿੰਘਾਂ ਕਲਿਆਣਪੁਰ। ਇੱਦਾਂ ਵਾ ਵਾਹਿਗੁਰੂ ਜੀ, ਸਾਡੇ ਪਿੰਡ ਇੱਕ ਕ੍ਰਿਮੀਨਲ ਬੰਦਾ ਵਾ ਇਕਬਾਲ, ਉਹਨੇ ਪਿੰਡ ਦੇ ਲੋਕਾਂ ਦਾ ਜੀਣਾ ਹਰਾਮ ਕੀਤਾ ਹੋਇਆ ਵਾ। ਅੱਗੇ ਵੀ ਕਈ ਪਰਿਵਾਰਾਂ ਦੇ ਉਹਨੇ ਪਹਿਲਾਂ ਵੀ ਪਰਚੇ ਕਰਵਾਏ ਸੀ, ਹੁਣ ਵੀ ਕਈਆਂ ਦੇ ਪਰਿਵਾਰ। ਉਹਨੇ ਇੱਕ ਸਾਡੇ ਪਿੰਡ ਦਾ ਪਰਿਵਾਰ ਆ, ਉਹਨਾਂ ਦਾ ਇੱਕ ਮੁੰਡਾ ਲੜਕੇ ਦਾ ਕਤਲ ਕਰਾਤਾ 3 ਕੁ ਮਹੀਨੇ ਪਹਿਲਾਂ ਉਹਨੇ। ਉਹਦੇ ਵਿੱਚ 302 ਦਾ ਪਰਚਾ ਨਹੀਂ ਪੁਲਿਸ ਕਰ ਰਹੀ ਸੀ, ਕੋਈ ਸਿਆਸੀ ਦਬਾਅ ਸੀਗਾ। ਅਸੀਂ ਪਰਿਵਾਰ ਦੀ ਮਦਦ ਕੀਤੀ। ਉਸੇ ਰੰਜਿਸ਼ ਦੇ ਵਿੱਚ 27 ਤਰੀਕ ਨੂੰ ਉਹਨੇ ਫੇਰ ਜਾ ਕੇ ਉਹਨਾਂ ਦੇ ਘਰ ਹਮਲਾ ਕੀਤਾ ਪਰਿਵਾਰ ਦੇ, ਤੇ ਉਸ ਗੁੱਸੇ ਦੇ ਵਿੱਚ ਬਾਅਦ 'ਚ ਉਹਨਾਂ ਦਾ ਜਿਹੜਾ ਮਤਲਬ ਮੇਨ ਘਰ ਵਾਲਾ ਸੀ ਜਨਾਨੀ ਦਾ, ਉਹਨੂੰ ਵੀ ਰਾਹ 'ਚ ਘੇਰ ਕੇ ਕੁੱਟਿਆ। ਫਿਰ ਪਰਿਵਾਰ ਨੂੰ ਗੁੱਸਾ ਸੀਗਾ, ਉਹਨਾਂ ਨੇ ਮਗਰ ਜਾ ਕੇ ਉੱਥੇ ਵੀ ਲੜਾਈ ਹੋ ਗਈ ਇਹਨਾਂ ਦੀ। ਪਰ ਅਸੀਂ ਇਸ ਲੜਾਈ 'ਚ ਸਾਨੂੰ ਪਤਾ ਹੀ ਨਹੀਂ, ਅਸੀਂ ਆਪ ਆਪਣਾ ਦੂਰ ਸੀਗੇ। ਤੇ ਇਹਨਾਂ ਨੇ ਰੰਜਿਸ਼ ਦੇ ਵਿੱਚ ਉਹ ਬੰਦੇ ਨੇ ਸਾਡਾ ਨਾਂ 120 ਵਿੱਚ ਪਾਤਾ ਪੁਲਿਸ ਨਾਲ ਮਿਲੀ ਭੁਗਤ ਦੇ ਨਾਲ, ਤਾਂ ਕਰਕੇ ਅੱਜ ਵੀ ਜਥੇਬੰਦੀਆਂ ਸਾਰੀਆਂ ਇੱਥੇ ਆਈਆਂ ਹੋਈਆਂ।
ਬਾਬਾ ਜੀ, ਸਰਕਾਰ ਦੀ ਗੱਲ ਕਰਦੇ ਆ, ਸਰਕਾਰ ਤਾਂ ਕਹਿੰਦੀ ਕਿ ਲੋਕਾਂ ਨੂੰ ਖੱਜਲ ਖਰਾਬ ਨਹੀਂ ਹੋਏਗਾ, ਝੂਠੇ ਜਿਹੜੇ ਪਰਚੇ ਨਹੀਂ ਦਿੱਤੇ ਜਾਣਗੇ, ਇਨਸਾਫ ਮਿਲੂਗਾ, ਪਰ ਕੀ ਕਹਿਣਾ ਚਾਹੁੰਦੇ ਇਸ ਬਾਰੇ?
ਦੇਖੋ ਵਾਹਿਗੁਰੂ ਜੀ, ਸਰਕਾਰ ਵਾ, ਸਰਕਾਰ ਤਾਂ ਚਲੋ ਕੰਮ ਕਰ ਰਹੀ ਆ, ਸਰਕਾਰ ਆਪਣੇ ਫੈਸਲੇ ਲੈ ਰਹੀ ਆ, ਪਰ ਗਰਾਊਂਡ ਲੈਵਲ ਤੇ ਕੰਮ ਤਾਂ ਮੁਲਾਜ਼ਮਾਂ ਨੇ ਕਰਨਾ ਨਾ, ਤੇ ਉਹ ਮੁਲਾਜ਼ਮ ਜੋ ਕਰ ਰਹੇ ਆ ਤੁਹਾਡੇ ਸਾਹਮਣੇ ਆ। ਇਹ ਵੀ ਨਹੀਂ ਗੱਲ ਆ ਵੀ ਸਾਰੇ ਮੁਲਾਜ਼ਮ ਮਾੜੇ ਆ, ਸਲਾਮ ਠੀਕ ਆ, ਕੰਮ ਜਿਹੜੇ ਕੋਈ ਕਰਦੇ ਵਧੀਆ ਕਰਦੇ, ਪਰ ਗੱਲ ਆ ਵੀ ਜਿਹੜਾ ਮੇਨ ਹੁਣ ਆਪਣਾ ਕਹੀਏ ਆਈਓ ਆ ਕੇਸ ਦਾ, ਹੁਣ ਪਰਿਵਾਰ ਦੇ ਇਹਨਾਂ ਦੂਜੀ ਪਾਰਟੀ ਦੇ 8 ਟਾਂਕੇ ਲੱਗੇ, ਸੱਟਾਂ ਲੱਗੀਆਂ, ਤੇ ਇਹਨਾਂ ਨੇ 23 ਦੀ ਰੌਟ ਪਾ ਕੇ ਉਹ ਬੰਦ ਕਰ ਦਿੱਤਾ। ਉਹਦੇ ਬਿਆਨ ਵੀ ਲਏ, ਲੇਡੀਜ਼ ਦੇ ਘਰ ਆ ਕੇ ਹਮਲਾ ਕੀਤਾ, ਉਹਦੀ ਘਰ ਵਾਲੀ ਦੇ ਉਹਦੇ ਬਿਆਨ ਹੀ ਨਹੀਂ ਲਏ। ਉਹ ਵਿਚਾਰੀ ਰੋਂਦੀ ਰਹੀ ਵੀ ਮੇਰੇ ਬਿਆਨ ਤੇ ਲਓ ਵੀ ਸਾਡੇ ਤੇ ਆਹ ਕੰਪਲੇਂਟ ਆ ਸਾਡੀ, ਉਹਦੇ ਬਿਆਨ ਹੀ ਨਹੀਂ ਲਏ ਇਹਨਾਂ ਨੇ।
ਬਾਬਾ ਜੀ, ਅੱਜ ਅਗਰ ਕੋਈ ਨਹੀਂ ਇਨਸਾਫ ਹੁੰਦਾ, ਅਗਲੀ ਰਣਨੀਤੀ ਜਿਹੜੀ ਕੀ ਹੋਏਗੀ?
ਵਾਹਿਗੁਰੂ ਜੀ, ਜੇ ਥੋੜ੍ਹੀ ਦੇਰ ਤੱਕ ਹੁਣ ਦੇਖਦੇ ਹਾਂ, ਜੇ ਇਨਸਾਫ ਨਹੀਂ ਹੁੰਦਾ ਤਾਂ ਅਸੀਂ ਪੀਏਪੀ ਜਾ ਕੇ ਬੰਦ ਕਰਾਂਗੇ। ਚਲੋ ਇਹ ਕਿਹਾ ਵੀ ਦੇਖੋ ਜੋ ਵੀ ਸਾਡੇ ਤੇ ਕਾਰਵਾਈ ਜਿਹੜੀ ਵੀ ਉਹ ਬਣਦੀ ਆ ਪ੍ਰਸ਼ਾਸਨ ਨਾਲ ਨਾਲ ਕਰੀ ਜਾਵੇ, ਪਰ ਅਸੀਂ ਪਿੱਛੇ ਨਹੀਂ ਹਟਾਂਗੇ।
ਮਕਸੂਦਾ ਮੰਡੀ ਦੇ ਪ੍ਰਧਾਨ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਐਡਾ ਵੱਡਾ ਇਕੱਠ, ਜਿਹੜੇ ਨਿਹੰਗ ਸਿੰਘ ਫੌਜਾਂ ਇੱਥੇ ਪਹੁੰਚੇ ਆ, ਇਨਸਾਫ ਨਹੀਂ ਮਿਲ ਰਿਹਾ ਲੋਕਾਂ ਨੂੰ, ਕੀ ਕਹਿਣਾ ਚਾਹੁੰਦੇ ਹੋ?
ਇਹ ਬਾਬਾ ਮਹਾਕਾਲ ਬਾਬਾ ਹਰੀ ਸਿੰਘ ਜੀ ਤੇ ਪਿਛਲੇ ਦਿਨ ਜਿਹੜਾ ਝੂਠਾ ਪਰਚਾ ਦਰਜ ਹੋਇਆ, ਉਸ ਨੂੰ ਰੱਦ ਕਰਵਾਉਣ ਦੇ ਲਈ ਸਾਰੇ ਜਿਹੜੀ ਆ ਪੰਥਕ ਜਥੇਬੰਦੀਆਂ, ਦਲਿਤ ਜਥੇਬੰਦੀਆਂ ਔਰ ਜਿਹੜੇ ਆ ਇਨਸਾਫ ਪਸੰਦ ਲੋਕ ਸਾਰੇ ਇੱਕ ਮੁੱਠ ਇਕਜੁੱਟ ਹੋ ਕੇ ਇਕੱਠੇ ਹੋਏ ਆ ਕਿ ਪ੍ਰਸ਼ਾਸਨ ਕੋਲੋਂ ਇਹ ਜਿਹੜਾ ਇਨਸਾਫ ਲਿਆ ਜਾਵੇ ਔਰ ਪੀੜਤ ਪਰਿਵਾਰ ਨੂੰ, ਜਿਹੜਾ ਪੀੜਤ ਪਰਿਵਾਰ ਆ ਉਸ ਨੂੰ ਵੀ ਨਿਆਂ ਦਿਵਾਇਆ ਜਾਵੇ ਔਰ ਜਿਹੜੇ ਇਸ ਆਫੀਸਰ ਨੇ ਇਹ ਗਲਤ ਝੂਠਾ ਪਰਚਾ ਦਰਜ ਕੀਤਾ ਆ ਉਹਦੇ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ।
ਜੀ,
ਇਹ ਸਾਰੀਆਂ ਮੰਗਾਂ ਨੂੰ ਲੈ ਕੇ ਇੱਥੇ ਸਾਰਾ ਹਜੂਮ ਇਕੱਠਾ ਹੋਇਆ ਔਰ ਮੈਂ ਸਮਝਦਾ ਹਾਂ ਕਿ ਸ਼ਾਮ ਤੱਕ ਨਿਹੰਗ ਸਿੰਘ ਜਥੇਬੰਦੀਆਂ ਪੂਰੀਆਂ ਹੋਣਗੀਆਂ ਔਰ ਇਹ ਜਿਹੜਾ ਇਨਸਾਫ ਲੈ ਕੇ ਰਵਾਂਗੇ, ਭਾਵੇਂ ਜਿੰਨੇ ਦਿਨ ਵੀ ਧਰਨਾ ਲਾਉਣਾ ਪਵੇ, ਇੱਥੇ ਧਰਨੇ ਲਈ ਅਸੀਂ ਕਾਇਮ ਆ ਔਰ ਬੈਠੇ ਹਾਂ।
ਸਰ, ਸਰਕਾਰਾਂ ਤਾਂ ਕਹਿੰਦੇ ਸੀ ਲੋਕ ਜਿਹੜੇ ਖੱਜਲ ਖਰਾਬ ਨਹੀਂ ਹੋਊਗੇ ਥਾਣੇ ਕਚਹਿਰੀਆਂ 'ਚ, ਹੁਣ ਨਿਹੰਗ ਸਿੰਘ ਵੱਲੋਂ ਜਿਹੜਾ ਇੱਥੇ ਆ ਕੇ ਜਿਹੜਾ ਸਾਥ ਖੜੇ ਆ, ਕੀ ਕਹਿਣਾ ਚਾਹੁੰਦੇ?
ਦੇਖੋ, ਸਰਕਾਰਾਂ ਤਾਂ ਕਹਿੰਦੀਆਂ, ਪਰ ਜੋ ਧੱਕਾ ਹੋਇਆ, ਜੋ ਜ਼ੁਲਮ ਹੋਇਆ, ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਹੈ। ਜੇਕਰ ਲੋਕਾਂ ਨੂੰ ਇਨਸਾਫ ਨਹੀਂ ਮਿਲਿਆ, ਬੇਇਨਸਾਫ ਹੋਇਆ, ਤਾਂ ਇਸੇ ਲਈ ਲੋਕ ਸਾਰੇ ਸਾਹਮਣੇ ਖੜੇ ਆ ਔਰ ਨਿੱਤ ਦਿਹਾੜੇ ਖੜੇ ਰਹਿੰਦੇ ਆ। ਇਹ ਕੋਈ ਅੱਜ ਦੀ ਨਵੀਂ ਗੱਲ ਨਹੀਂ। ਮਹਿਤਪੁਰ ਵੀ ਤੁਸੀਂ ਦੇਖਿਆ, ਉੱਥੇ ਜੋ ਬੱਚਿਆਂ ਨੂੰ ਜਿਹੜਿਆਂ ਨੂੰ ਉਹਨਾਂ ਨੂੰ ਨੰਗੇ ਕਰਕੇ ਡਾਂਸ ਕਰਵਾਇਆ ਗਿਆ, ਇਹੋ ਜਿਹਾ ਪੁਲਿਸ ਦਾ ਪ੍ਰਸ਼ਾਸਨ ਦਾ ਜਿਹੜਾ ਰਵੱਈਆ ਆ, ਮੈਂ ਸਮਝਦਾ ਆ ਇਦੋਂ ਮਾੜਾ ਰਵੱਈਆ ਹੋਰ ਕਿਤੇ ਵੀ ਨਹੀਂ ਹੋ ਸਕਦਾ।
ਸਰ, ਜਾਂ ਕੋਈ ਵੀ ਇਨਸਾਨ ਜਾਂਦਾ ਥਾਣੇ ਕਚਹਿਰੀਆਂ 'ਚ, ਉਹਨਾਂ ਨਾਲ ਬਦਤਮੀਜ਼ੀ ਨਾਲ ਬੋਲਿਆ ਜਾਂਦਾ ਪੁਲਿਸ ਵੱਲੋਂ।
ਬਦਤਮੀਜ਼ੀ ਨਾਲ ਤਾਂ ਬੋਲਦਾ ਹੀ ਆ, ਜਿਹੜਾ ਕੋਈ ਪੈਸੇ ਦੇ ਦੇਵੇ ਜਾ ਕੇ ਦੀ ਸਿਫਾਰਿਸ਼ ਹੋਵੇ ਉਹਦਾ ਕੰਮ ਹੁੰਦਾ।
ਜੀ
ਜਿਹੜੇ ਕੋਈ ਇਨਸਾਫ ਪਸੰਦ ਬੰਦੇ ਉਹਨਾਂ ਦੀ ਬੇਇੱਜ਼ਤੀ ਕੀਤੀ ਜਾਂਦੀ ਹੈ।
ਜੀ, ਤੇ ਅਗਲੀ ਜਿਹੜੀ ਰਣਨੀਤੀ ਕੀ ਹੋਏਗੀ?
ਇਹ ਤਾਂ ਰਣਨੀਤੀ ਅੱਗੇ ਲੰਗਰ ਦਾ ਪ੍ਰਬੰਧ ਹੋ ਗਿਆ ਆ, ਸਾਰਾ ਸਿਸਟਮ ਬਣ ਗਿਆ।
ਜੀ।
ਜਿੰਨੀ ਦੇਰ ਇਨਸਾਫ ਨਹੀਂ ਮਿਲਦਾ, ਜਿਹੜੀਆਂ ਜਾਇਜ਼ ਮੰਗਾਂ ਮੈਮੋਰੰਡਮ ਸੀ ਦਿੱਤਾ ਬਾਬਾ ਜੀ ਨਾਲ ਮਹਾਕਾਲ ਸਾਹਿਬ ਹਰੀ ਸਿੰਘ ਦੇ ਰਲੇ ਹੋਏ ਬੈਠੇ ਸਾਡੇ ਨਾਲ, ਜੋ ਜਾਇਜ਼ ਮੰਗਾਂ ਜਿੰਨਾ ਚਿਰ ਨਹੀਂ ਮੰਨ ਹੁੰਦੀਆਂ ਉਨੀ ਦੇਰ ਧਰਨਾ ਇਹ ਅਣਮਿੱਥੇ ਸਮੇਂ ਲਈ ਰਹੂਗਾ ਔਰ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਹੋਣਗੀਆਂ ਉਦੋਂ ਧਰਨਾ ਚੱਕਿਆ ਜਾਏਗਾ। ਇਹਨਾਂ ਲਫ਼ਜ਼ਾਂ ਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭੈਣ ਜੀ, ਕੀ ਮਾਮਲਾ ਕੀ ਸਾਰਾ? ਐਡਾ ਵੱਡਾ ਇਕੱਠ ਹੋਇਆ, ਨਿਹੰਗ ਸਿੰਘ ਫੌਜਾਂ ਇੱਥੇ ਪਹੁੰਚੇ, ਕੀ ਮਾਮਲਾ ਕੀ ਹੈ ਸਾਰਾ?
ਮਾਮਲਾ ਇਹ ਆ ਜੀ, ਸਾਡਾ ਭਤੀਜਾ ਸੀਗਾ ਨੌਜਵਾਨ, ਉਹਨੂੰ ਘਰੋਂ ਖਾਣਾ ਖਾਣ ਲਈ ਲੈ ਗਏ ਤਾਂ ਬਾਅਦ ਚ ਉਹਨੂੰ ਮਾਰ ਕੇ 12 ਵਜੇ ਰਾਤ ਨੂੰ ਸੁੱਟ ਦਿੱਤਾ।
ਜੀ ਜੀ ਜੀ
ਜਦੋਂ ਸਾਨੂੰ ਕਿਤੇ ਰਾਹ ਹੀ ਲੰਘਿਆ, ਕਹਿੰਦਾ ਤੁਹਾਡੇ ਬੇਟਿਆਂ ਦੇ ਐਕਸੀਡੈਂਟ ਹੋਇਆ। ਕੋਈ ਐਕਸੀਡੈਂਟ ਨਹੀਂ ਸੀ।
ਜੀ
ਜਿਹੜਾ ਮੁੰਡਾ ਨਾਲ ਲੱਗਿਆ ਸੀ ਉਹ ਕੋਲ ਬੈਠਾ ਸੀ, ਉਹ ਫੋਨ ਚਲਾਈ ਜਾਵੇ, ਸਾਨੂੰ ਉਹਨੇ ਫੋਨ ਨਹੀਂ ਕੀਤਾ।
ਜੀ
ਕੋਈ ਉਹਦੇ ਸੱਟ ਨਹੀਂ ਲੱਗੀ, ਨਾ ਮੋਟਰਸਾਈਕਲ ਦਾ ਕੁਝ ਵਿਗੜਿਆ। ਸਾਡਾ ਮੁੰਡਾ ਗ੍ਰਿਲ ਤੋਂ ਦੂਏ ਪਾਸੇ ਸਿੱਟਿਆ ਹੋਇਆ ਸੀ ਮਾਰ ਕੇ ਮੂਧਰੇ ਮੂੰਹ। ਜਦੋਂ ਅਸੀਂ ਜਾ ਕੇ ਦੇਖਿਆ, ਅਸੀਂ ਜਾ ਕੇ ਚੱਕਿਆ ਤਾਂ ਮੁੰਡੇ 'ਚ ਕੋਈ ਸਾਹ ਨਹੀਂ ਸੀ। ਅਸੀਂ ਮਰਿਆ ਹੀ ਹਸਪਤਾਲ ਲਈ ਫਿਰਦੇ ਸੀ।
ਜੀ, ਇਹ ਸਰਕਾਰਾਂ ਦਾ ਦਾਅਵੇ ਕਰ ਰਹੀਆਂ ਸੀ ਕਿ ਨਜਾਇਜ਼ ਨਹੀਂ ਕੀਤੀ ਜਾਏਗੀ, ਨਜਾਇਜ਼ ਪਰਚੇ ਨਹੀਂ ਹੋਗੇ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਇਹ ਅਸੀਂ ਇਹ ਕਹਿੰਦੇ ਆ, ਸਾਡੇ ਤੇ ਇਹਨਾਂ ਨੇ ਸਾਡੇ ਤੇ ਪਰਚੇ ਲਾਏ ਆ, ਜਿਨ੍ਹਾਂ ਨੇ ਮਾਰਿਆ ਆ ਉਹਨਾਂ ਦੇ ਕੋਈ ਪਰਚਾ ਨਹੀਂ ਕੱਟਿਆ, ਸਾਡੇ ਤੇ ਹੀ ਉਲਟ ਪਰਚੇ ਮੇਰੇ ਪੰਜਾਂ ਵੀਰਾਂ ਤੇ ਕੀਤੇ ਇਹਨਾਂ ਨੇ।
ਤੇ ਤੁਹਾਨੂੰ ਕੀ ਲੱਗ ਰਿਹਾ ਕਿ ਪ੍ਰੈਸ਼ਰ ਪਾ ਕੇ ਪਰਚਾ ਕੀਤਾ ਗਿਆ ਸਾਰਾ ਇਹ?
ਹਾਂਜੀ, ਪ੍ਰੈਸ਼ਰ ਪਾ ਕੇ ਕੀਤਾ ਆ। ਜੋ ਆ ਸਲਿੰਦਰ ਚੌਧਰੀ, ਜੋ ਆ ਚੰਨੀ ਆ, ਇਹਨਾਂ ਨੇ ਐਮਐਲਏ, ਉਹਨਾਂ ਨੇ ਸਾਡੇ ਤੇ ਹੀ ਪਰਚੇ ਪਵਾਏ ਮੁੰਡਿਆਂ ਤੇ।
ਸਾਡੇ ਮੁੰਡੇ ਨੇ
ਇਨਸਾਫੀ ਸਾਨੂੰ ਕੋਈ ਨਹੀਂ ਦਿੱਤੀ।
ਅਗਰ ਤੁਹਾਡੇ ਮੰਗਾਂ ਨਹੀਂ ਮੰਨਦੇ ਤੇ ਕੀ ਅਗਲਾ ਐਕਸ਼ਨ ਹੋਏਗਾ ਤੁਹਾਡਾ?
ਸਾਨੂੰ ਇਹੋ ਹੀ ਆ ਵੀ ਅਸੀਂ ਉਹਨਾਂ 'ਚ ਕਹਿੰਦਾ ਅਸੀਂ ਉੱਠ ਨਹੀਂ ਸਕਦੇ, ਅਸੀਂ ਉਹਨਾਂ ਨੂੰ ਬਰੋਬਰ ਮਾਰਨਾ ਚਾਹੁੰਦੇ ਆ।
ਜੀ,
ਜੇ ਸਾਡਾ ਬੱਚਾ ਮਾਰਿਆ, ਅਸੀਂ ਵੀ ਉਹਨੂੰ ਮਾਰਨਾ ਆ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੂਰਾ ਜਿਹੜਾ ਮਾਹੌਲ ਇਸ ਟਾਈਮ ਜਿਹੜਾ ਗਰਮ ਹੋ ਰਿਹਾ। ਪੂਰੇ ਨਿਹੰਗ ਜਿਹੜੀਆਂ ਜਥੇਬੰਦੀਆਂ ਵਾ, ਨਿਹੰਗ ਆ, ਆਪਣੀਆਂ ਫੌਜਾਂ ਲੈ ਕੇ ਪੂਰਾ ਇੱਕ ਮਾਹੌਲ ਬਣ ਚੁੱਕਾ। ਪੂਰਾ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਇੱਥੇ ਪਹੁੰਚ ਚੁੱਕਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਪੂਰੇ ਜਿਹੜੀ ਨਿਹੰਗ ਜਥੇਬੰਦੀਆਂ ਇੱਥੇ ਪਹੁੰਚ ਚੁੱਕੀਆਂ ਵਾ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਪੰਜਾਬ ਪੁਲਿਸ ਵਿਵਾਦਾਂ ਵਿੱਚ ਰਹਿੰਦੀ ਆ, ਲੋਕਾਂ ਨੂੰ ਇਨਸਾਫ ਨਹੀਂ ਮਿਲਦਾ ਕਿ ਝੂਠੇ ਪਰਚੇ ਜਿਹੜੇ ਕੀਤੇ ਜਾਂਦੇ ਆ। ਤੇ ਹੁਣ ਵੀ ਜਿਹੜੀਆਂ ਨਿਹੰਗ ਸਿੰਘਾਂ ਇੱਥੇ ਪਹੁੰਚ ਚੁੱਕੀਆਂ, ਪੱਕੇ ਜਿਹੜੇ ਮੋਰਚੇ ਲਗਾਏ ਤੇ ਹੋਰ ਵੀ ਗੱਲਬਾਤ ਕਰਾਂਗੇ। ਬਹੁਤ ਬਹੁਤ ਤੁਹਾਡਾ ਧੰਨਵਾਦ।